ਸੀਰਤ, ਕੀ ਹੋਇਆ? ਡਿੱਗੀ ਕਿਉਂ ਪਈ ਆ? ਖੜੀ ਹੋ। ਕੀ ਹੋ ਗਿਆ?
ਚੱਕਰ ਜਿਹਾ ਆ ਗਿਆ ਜੀ।
ਫਿਰ ਤੂੰ ਫੋਨ ਕੀਤਾ ਸੀ, ਮੰਜੇ ਤੇ ਪੈ ਜਾਂਦੀ ਨਾ।
ਪਤਾ ਨਹੀਂ ਲੱਗਿਆ, ਮੈਂ ਪਾਣੀ ਲੈਣ ਆਈ ਸੀਗੀ ਇੱਧਰੋਂ।
ਚੱਲ ਫਿਰ ਖੜੀ ਹੋ।
ਸਤਿ ਸ਼੍ਰੀ ਅਕਾਲ। ਕਿਵੇਂ ਹੈ ਨੇਹਾ?
ਵਧੀਆ ਭਾਬੀ, ਤੂੰ ਸੁਣਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕਿਵੇਂ, ਠੀਕ ਹੈ?
ਹਾਂ, ਠੀਕ ਹੈ, ਤੁਸੀਂ ਦੱਸੋ, ਠੀਕ ਹੋ?
ਹਾਂ, ਵਧੀਆ।
ਫਤਿਹ ਕਿਵੇਂ ਹੈ ਨੇਹਾ?
ਹਾਂ ਭਾਬੀ, ਲੈ ਫਤਿਹ ਵੀ ਠੀਕ ਆ।
ਫਤਿਹ ਕਿਵੇਂ ਆ?
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ।
ਦੇਖ ਲੈ, ਮਸਾਂ ਆਸ ਜੀ ਵੱਜੀ ਸੀ, ਹਨਾ?
ਹੋਰ ਬੇਬੇ।
ਤੇ ਆਹ ਕੀ ਕਰਤਾ ਰੱਬ ਨੇ।
ਚੱਲ ਕੋਈ ਨਹੀਂ ਬੇਬੇ, ਹੋ ਜਾਊਗਾ ਠੀਕ।
ਹੋ ਤਾਂ ਜਾਊਗਾ, ਕੇਰਾਂ ਤਾਂ ਐ ਜੇ ਕਰਤਾ ਨਾ, ਮਨ ਬਹੁਤ ਔਖਾ ਹੁੰਦਾ ਹੈਗਾ।
ਹੋਰ ਹੁਣ ਭਾਬੀ ਵਿਚਾਰੀ ਉੱਤੋਂ ਉੱਤੋਂ ਹੱਸਦੀ ਆ।
ਹਾਂ।
ਊਂ ਤਾਂ ਅੰਦਰ ਵਿਚਾਰੀ ਦੇ ਬਹੁਤ ਦੁੱਖ ਹੈ ਹਨਾ। ਪਹਿਲਾ ਜਵਾਕ ਆ।
ਦੁੱਖ ਹੋਵੇ ਕਿ ਹੋਵੇ ਕਿਵੇਂ ਨਾ ਪੁੱਤ ਦੁੱਖ, ਆਸ ਬੱਝੀ ਸੀ ਐਡੀ ਵੱਡੀ, ਰੱਬ ਨੇ ਆ ਕੀ ਕਰਤਾ।
ਹੋਰ।
ਚਲ ਪ੍ਰਮਾਤਮਾ ਦੀ ਮਰਜ਼ੀ ਹੈ, ਕਹਿੰਦੇ ਹੁੰਦੇ ਜਿੱਥੇ ਉਹ ਰੱਖੇ ਉੱਥੇ ਹੀ ਰਹਿਣਾ ਪੈਂਦਾ ਪੁੱਤ।
ਕੋਈ ਨਹੀਂ, ਆਏ ਨਹੀਂ ਹੁੰਦਾ ਹੁੰਦਾ ਬੇਬੇ, ਹਰ ਇੱਕ ਚੀਜ਼ ਦੀ ਦਵਾਈ ਬਣੀ ਹੋਈ ਹੈਗੀ, ਦਵਾਈ ਲਈ ਜਾਊਗੀ ਭਾਬੀ ਟਾਈਮ ਨਾਲ, ਆਪੇ ਠੀਕ ਹੋ ਜਾਊਗਾ।
ਹਾਂ ਹਾਂ ਪੁੱਤ, ਇਹ ਤਾਂ ਹੈ, ਠੀਕ ਤਾਂ ਹੋ ਜਾਊਗਾ ਕਰਨਾ ਉਹਨੇ।
ਕੋਈ ਨਹੀਂ, ਮੈਂ 2-4 ਦਿਨ ਤੱਕ ਫੇਰ ਗੇੜਾ ਲਾ ਆਉਂਗੀ ਹਨਾ, ਥੋੜਾ ਮਨ ਸੈੱਟ ਹੋ ਜਾਊਗਾ।
ਹਾਂ, ਜਾ ਆਈ ਪੁੱਤ, ਤੂੰ ਨਾ 2-4 ਦਿਨ ਰਹਿ ਆਈ ਉੱਥੇ, ਠੀਕ ਹੈ?
ਹਾਂ, ਰਹਿ ਕੇ ਆਉਂਗੀ। ਹਾਂ।
ਹਾਂ, ਘਰ ਦਾ ਫਿਕਰ ਨਾ ਕਰੀ।
ਕੋਈ ਨਹੀਂ ਬੇਬੇ।
ਕੋਈ ਨਹੀਂ, ਮੈਂ ਕਰ ਲੂੰਗੀ ਕੰਮ।
ਚੱਲ ਆ ਜਾ। ਆ ਗੇਟ ਕਿਵੇਂ ਖੁੱਲਾ ਪਿਆ?
ਨਿੰਮੋ ਆ ਗਈ।
ਅੱਛਾ।
ਹੋਰ ਕੋਈ ਨਹੀਂ ਖੋਲਣਾ ਗਾ ਬਾਹਰ।
ਨਿੰਮੋ,
ਲੈ, ਆ ਰਹੀ ਹੈ।
ਲੈ ਤੂੰ ਘਰੇ ਰਹਿੰਦੀ ਨਹੀਂ ਹੈਗੀ, ਤੈਨੂੰ ਕਿਵੇਂ ਦੱਸ ਕੇ ਜਾਂਦੀ? ਮੈਂ ਨਾਨਕੇ ਗਈ ਸੀ ਤੇਰੇ।
ਚੱਲ ਪੁੱਤ, ਆ ਜਾਓ, ਆ ਜਾਓ ਪੁੱਤ।
ਆਪ ਹੀ ਸਿਰ ਧੋਈ ਫਿਰਦੀ ਹੈ, ਕਿਹੜਾ ਬੇਬੇ ਨੇ ਸਿਰ ਧੋਤਾ ਹੋਊਗਾ।
ਨਿਖਰ ਗਿਆ ਸਿਰ ਕੁੜੇ ਦੇ ਤੋਂ ਕੋਈ ਹੈ।
ਬੇਬੇ ਐ ਕਰ, ਆ ਮੰਜਾ ਬਾਹਰ ਹੀ ਲਾ ਲੈਨੇ ਆਪਾਂ।
ਚੱਲ ਪੁੱਤ, ਆ ਕੱਢ ਬਾਹਰ, ਕਢਾ ਦੇ ਮੇਰੇ ਨਾਲ, ਆ ਜਾ।
ਇੱਥੇ ਹੀ ਲਾ ਲਓ, ਹਵਾ ਚੱਲੀ ਜਾਂਦੀ ਹੈ ਵਧੀਆ।
ਹਵਾ ਹੀ ਆ ਹਨਾ, ਉਰੇ ਡਾਲ ਗਈ।
ਹਾਂ, ਇੱਥੇ ਲਾ ਲਾ ਬੇਬੇ।
ਚਲ।
ਆ ਲੈ ਬੇਬੇ, ਆ ਫਤਿਹ ਨੂੰ ਫੜ। ਚੱਲ ਕੋਈ ਨਹੀਂ ਬੇਬੇ, ਮੈਂ ਅੰਦਰ ਹੀ ਪਾ ਦਿੰਨੀ ਆ, ਰੋਣ ਲੱਗ ਗਿਆ ਨਾਲੇ।
ਪਾ ਦੇ ਪੁੱਤ, ਹੋਰ ਗਰਮੀ ਆ ਨਾ ਹੀ ਰੋਈ ਜਾਂਦਾ ਹੈਗਾ।
ਹੋਰ
ਦੁੱਧ ਦੇ ਦੇ ਇਹਨੂੰ। ਬਹਿ ਜਾ ਪੁੱਤ ਜੀ। ਪੁੱਤ ਨਿੰਮੋ, ਰੋਟੀ ਰੂਟੀ ਖਾ ਲਈ ਪੁੱਤ?
ਹਾਂ ਬੇਬੇ, ਰੋਟੀ ਤੇ ਖਾ ਲਈ। ਤੁਸੀਂ ਮੈਨੂੰ ਦੱਸ ਤਾਂ ਜਾਂਦੇ ਕਿੱਥੇ ਗਏ ਸੀ ਤੁਸੀਂ?
ਪੁੱਤ ਬਸ ਆਈ ਨਹੀਂ ਦੱਸਿਆ, ਤੂੰ ਤਾਂ ਦੇਖ ਸਕੂਲ ਗਈ ਹੋਈ ਸੀ, ਤੇਰੀ ਮਾਮੀ ਢਿੱਲੀ ਸੀ ਪੁੱਤ, ਉਹਦਾ ਪਤਾ ਲੈਣ ਗਈ ਸੀਗੀ।
ਹੁਣ ਠੀਕ ਹੈ ਮਾਮੀ?
ਹਾਂ, ਹੁਣ ਤਾਂ ਠੀਕ ਹੈਗੀ।
ਤੇ ਤੂੰ ਐਂ ਦੱਸ ਵੀ ਰੋਟੀ ਸਮਾਰ ਕੇ ਚਾਹ ਪਾਣੀ ਪੀ ਲਿਆ ਕਿ ਨਹੀਂ, ਕਿ ਊਂ ਹੀ ਕਹੀ ਜਾਨੀ ਆ?
ਰੋਟੀ ਤਾਂ ਖਾ ਲਈ ਬੇਬੇ।
ਚੱਲ ਚੰਗਾ, ਪੜ੍ਹਾਈ ਵਧੀਆ ਚੱਲੀ ਜਾਂਦੀ ਆ?
ਹਾਂ।
ਪੜ੍ਹ ਲੈ ਪੁੱਤ, ਕੁਛ ਬਣਨਾ ਹੈ, ਬਣ ਕੇ ਦਿਖਾਉਣਾ ਹੈ ਤੂੰ, ਠੀਕ ਹੈ? ਤੇ ਮੇਰੇ ਬੋਲ ਪੂਰੇ ਕਰਨੇ ਆ ਤੂੰ। ਮੈਂ ਐਂ ਕਹਿੰਦੀ ਹੁੰਦੀ ਹਾਂ, ਮੇਰੀ ਨਿੰਮੋ ਧੀ ਤਾਂ ਬਣੂਗੀ ਵੱਡਾ ਅਫਸਰ, ਬਣਨਾ ਹੈ ਨਾ, ਬਸ ਇਹੀ ਕੰਮ ਕਰਨਾ। ਜਾ ਹੁਣ ਐਂ ਕਰ ਤੂੰ ਪੁੱਤ, ਆਰਾਮ ਕਰ ਲੈ ਅੰਦਰ। ਹੋਰ ਰੋਟੀ ਰੂਟੀ ਦੇ ਦੂਗੀ ਆ ਕੇ ਤੇਰੀ ਮੰਮੀ ਆ ਕੇ, ਉਹ ਗਈ ਹੈਗੀ ਉਹਨੂੰ ਸਮਾਉਣ ਕਾਕੇ ਨੂੰ। ਚਲ ਪਰਮਾਤਮਾ ਨੇ ਆ ਇੱਧਰੋਂ ਤਾਂ ਖੁਸ਼ੀ ਸੀ, ਉੱਧਰੋਂ ਵੀ ਪਰਮਾਤਮਾ ਖੁਸ਼ੀ ਰੱਖਦਾ। ਆਹ ਕੀ ਕੰਮ ਕਰਤਾ ਹੈਂ? ਮੈਨੂੰ ਤਾਂ ਐਂ ਸੀਗਾ ਵੀ ਚੱਲ ਰਿਸ਼ਤੇਦਾਰਾਂ ਦੇ ਵੀ ਰੰਗ ਭਾਗ ਲੱਗ ਗਏ, ਚੱਲ ਮੇਰੇ ਨੂੰਹ ਖੁਸ਼ੀ ਖੁਸ਼ੀ ਭੱਜੀ ਫਿਰੂ ਕੰਮ ਕਰੂਗੀ, ਵੀ ਉੱਥੇ ਮੇਰੇ ਪੇਕੇ ਵੀ ਖੁਸ਼ੀ ਦਿੱਤੀ ਹੈ ਰੱਬ ਨੇ।
ਬੋਲੀ ਜਾਨੀ ਹੈ ਬੇਬੇ।
ਪੁੱਤ ਮੈਂ ਤਾਂ ਉਹ ਤੇਰੀ ਭਰਜਾਈ ਦੀ ਗੱਲ ਹੀ ਕਰਦੇ ਸੀ ਵੀ ਐਂ ਕੀ ਗੱਲ ਹੋ ਗਈ ਬੱਚੇ ਨੂੰ।
ਹੋਰ ਬੇਬੇ, ਮੈਂ ਬਾਈ ਨੂੰ ਵੀ ਕਿਹਾ ਸੀਗਾ, ਬਾਈ ਕਹਿੰਦਾ ਉਹਦੀ ਧੜਕਣ ਨਹੀਂ ਬਣ ਰਹੀ ਹੈਗੀ। ਮੈਂ ਕੋਈ ਨਹੀਂ, ਦਵਾਈ ਨਾਲ ਭਾਈ ਸੈੱਟ ਹੋ ਜਾਂਦਾ ਹੁੰਦਾ ਗਾ।
ਹਾਂ।
ਪਰ ਕੋਈ ਨਹੀਂ ਬੇਬੇ, ਰੱਬ ਨਾ ਕਰੇ ਜੇ ਭਾਬੀ ਦੇ ਜਵਾਕ ਨੂੰ ਕੁਝ ਹੁੰਦਾ ਵੀ ਹੈ ਨਾ, ਮੈਂ ਆਪਣਾ ਫਤਿਹ ਦੇ ਦੂੰਗੀ ਦੁਬਾਰੇ। ਮੈਂ ਤਾਂ ਪਹਿਲਾਂ ਵੀ ਦੇ ਹੀ ਦਿੱਤਾ ਸੀਗਾ, ਪਰ ਹੁਣ ਤਾਂ ਭਾਬੀ ਨੂੰ ਆਸ ਜੀ ਹੋ ਗਈ ਸੀ ਵੀ ਚੱਲ ਉਹਨਾਂ ਦਾ ਆਪਦਾ ਜਵਾਕ ਵੀ ਹੋ ਜਾਊਗਾ।
ਪਤਾ ਫਤਿਹ ਨੂੰ ਮੰਗਿਆ ਵੀ ਨਹੀਂ, ਆਪ ਹੀ ਮੋੜਿਆ ਉਹਨੇ।
ਹਾਂ।
ਉਹਨੂੰ ਐ ਸੀ ਵੀ ਮੇਰੀ ਵੀ ਰੱਬ ਨੇ ਸੁਣ ਲਈ, ਚੱਲ ਆਪਾਂ ਵੀ ਕਹੇ ਵੀ ਚੱਲ ਠੀਕ ਹੈ ਭਾਈ। ਤੇ ਹੁਣ ਆਹ ਸੱਚ ਫਤਿਹ ਸੌਂ ਗਿਆ?
ਹੁਣ ਤਾਂ ਗਿਆ ਬੇਬੇ, ਅਰੇ ਹਾੜ ਜੀ ਬਾਹਲੀ ਕਰਨ ਲੱਗ ਗਿਆ ਸੱਚੀ ਉਹ।
ਅਰੇ ਹੈਰ ਤਾਂ ਕਰਨੀ ਹੈ, ਜਦੋਂ ਬਾਹਰੋਂ ਆਉਨੇ ਆ ਜਵਾਕ ਦਾ ਜੋ ਛੋਟਾ ਹੁੰਦਾ ਨਾ, ਰੇਰੀ ਜੀ ਕਰਦੀ ਹੁੰਦੀ ਆ, ਮਿੱਟੀ ਚੱਕ ਕੇ ਥੱਲੋਂ ਜਵਾਕ ਦੇ ਉਹ ਕਰਦਿਆ ਕਰ, ਉੱਤੋਂ ਹੀ ਚਹਾ ਕੇ ਪਿੱਛੇ ਸਿੱਟ ਦੇਵੇ। ਅਸੀਂ ਤਾਂ ਕਰਦੀਆਂ ਹੁੰਦੀਆਂ ਜੀ ਵੀਰ।
ਲੱਗੀ ਟੂਣੇ ਸੁਣਾਉਣ ਬੇਬੇ।
ਲੈ ਹਰੇਕ ਹੀ ਕਰਦੀ ਸੀ ਆ, ਹੁਣ ਦੀਆਂ ਕੁੜੀਆਂ ਤੁਸੀਂ ਨਹੀਂ ਮੰਨਦੀਆਂ ਹੈਗੀਆਂ।
ਅਸੀਂ ਨਹੀਂ ਕਰਦੇ ਹੈਗੇ ਟੂਣੇ ਬੇਬੇ, ਮੈਂ ਕੀ ਹੋ ਜੂ ਮਿੱਟੀ ਚੱਕ ਕੇ ਕੀ ਹੋ ਜੂ?
ਹਾਂ, ਉਹ ਹੁੰਦਾ ਹੈਗਾ ਬਾਹਰਲੀ ਜਿਹੜੇ ਜਵਾਕ ਤੇ ਹੁੰਦੀ ਆ ਨਾ ਟਮਕਾਰ ਲੱਗੀ, ਉਹ ਪਿੱਛੇ ਹੀ ਰਹਿ ਜਾਂਦੀ ਆ। ਆਹ ਗੱਲ ਹੁੰਦੀ ਆ, ਹੋਰ ਨੀ ਕੁਛ।
ਕੁਛ ਨਹੀਂ ਹੁੰਦਾ ਹੈਗਾ, ਦਵਾਈ ਦੇਤੀ ਰਿਹਾੜ ਕਰਨੋਂ ਹਟ ਜੂਗਾ।
ਦਵਾਈਆਂ ਤੇ ਚੱਲ ਪੈਂਦੀਆਂ ਤੁਸੀਂ ਤਾਂ, ਅੱਗੇ ਘਰ ਦੀਆਂ ਦਵਾਈਆਂ ਹੁੰਦੀਆਂ, ਘਰ ਦੇ ਹੀ ਸਾਰਾ ਕੁਝ ਹੁੰਦਾ ਸੀਗਾ। ਹੁਣ ਹਰੇਕ ਗੱਲ ਤੇ ਦਵਾਈ ਤੇ ਤੁਰ ਪੈਂਦੀਆਂ ਤੁਸੀਂ। ਕੋਈ ਗੱਲ ਮੰਨ ਵੀ ਲੈਣੀ ਚਾਹੀਦੀ ਹੁੰਦੀ ਹੈ, ਚੰਗੇ ਵਾਸਤੇ ਹੀ ਕਹਿੰਦੇ ਹੁੰਦੇ ਆ।
ਮੰਨ ਕੇ ਚੱਲ ਬੇਬੇ ਮੈਂ ਬਾਹਰੋਂ ਮਿੱਟੀ ਚੱਕ ਲਈ ਹੈ, ਅਗਲਾ ਕੀ ਕਹੂਗਾ?
ਮਿੱਟੀ ਬੱਠਲ ਨਹੀਂ ਚੱਕਣਾ ਹੁੰਦਾ, ਮੁੱਠੀ ਕ ਵਿੱਚ ਹੱਥ ਜਿਹੜੀ ਆ ਗਈ ਨਾ, ਉਹ ਬੱਚੇ ਦੇ ਸਿਰ ਤੋਂ ਚਹਾ ਕੇ ਪਿੱਛੇ ਹੀ ਸਿੱਟਤੀ ਐ।
ਮੂੰਹ ਛਿੱਤਰ ਪਾਏਂਗੀ ਬੇਬੇ ਤੂੰ ਮੇਰੇ।
ਆਹ ਗੱਲ ਹੁੰਦੀ ਐ। ਲੈ ਕਿਹੜਾ ਮਾਰੂਗਾ ਸਾਲਾ ਛਿੱਤਰ, ਮੈਂ ਬੈਠੀ ਆ, ਸਭ ਕਰਦੀਆਂ ਨੇ।
ਅੱਛਾ ਲੈ, ਵਿਲਣ ਬਣ ਗਈ ਬੇਬੇ ਤੂੰ ਤਾਂ।
ਹਾਂ, ਇਹ ਕੀ ਗੱਲ ਹੋਈ? ਹੋਰ ਫਿਰ ਹੁਣ ਹਰੇਕ ਘਰ ਦੇ ਬੱਚੇ ਬੰਦੀ ਸੁੱਖ ਵਾਸਤੇ ਭਾਈ, ਇਹ ਨਹੀਂ ਗੱਲ ਹੁੰਦੀ ਹੈਗੀ। ਕੌਣ ਗੱਲ ਪੈਂਦਾ, ਹਰੇਕ ਹੀ ਕਰਦਾ ਇਹ।
ਚੰਗਾ ਫਿਰ ਗਾਹਾਂ ਤੋਂ ਚੱਕ ਲਿਆ ਕਰੂੰ ਮਿੱਟੀ। ਐਂ ਕਰੂੰਗੀ ਮੈਂ ਗਲੀ 'ਚ ਬੱਠਲ ਭਰ ਕੇ ਨਾ ਇੱਥੇ ਹੀ ਰੱਖ ਲੂੰ।
ਹਾਂ ਬਸ। ਓਹੋ, ਉਹ ਜਿਹੜੀਆਂ ਪੈੜਾਂ ਉੱਤੋਂ ਦੀ ਜਾਂਦੇ ਲੋਕਾਂ ਦੀਆਂ ਹੁੰਦੀਆਂ ਨਾ, ਉਹ ਹੁੰਦੀਆਂ ਨੇ, ਆਏ ਨਹੀਂ ਹੁੰਦਾ ਬੱਠਲ ਅੰਦਰ ਧਰ ਲੋ।
ਫਿਰ ਇਹ ਲੈ ਇੱਕ ਵਾਰੀ ਧਰੇ 'ਚ ਫਾਇਦਾ ਗਾ, ਇੱਕ ਵਾਰੀ ਬੱਠਲ ਭਰ ਕੇ ਲਿਆਉਣੀ ਮੈਂ ਅੰਦਰ, ਬਾਰ ਬਾਰ ਕੇ ਸਿੱਟੀ ਚੱਲੂ।
ਤੂੰ ਇੱਕ ਵਾਰੀ ਜਾਏਂਗੀ ਪੇਕੇ ਆਪਦੇ, ਵਾਰ ਵਾਰ ਜਾਏਂਗੀ ਕਿ ਨਹੀਂ?
ਹੂੰ।
ਪੇਕੇ ਸਹੁਰੇ ਜਾਂਦੀ ਹੈ ਕਿ ਨਹੀਂ? ਉਦੋਂ ਹੀ ਕਰਦੀਆਂ ਹੁੰਦੀਆਂ।
ਮੈਂ ਫਤਿਹ ਨੂੰ ਨਾਲ ਹੀ ਨਹੀਂ ਲੈ ਕੇ ਜਾਂਦੀ, ਤੁਸੀਂ ਘਰੇ ਰੱਖ ਲਿਆ ਕਰੋ।
ਲੈ।
ਨਾਲੇ ਚੱਕਣਾ ਪਤਾ ਮੈਨੂੰ ਕਿੰਨਾ ਔਖਾ ਲੱਗਦਾ ਬੇਬੇ।
ਮਾਂ ਚੱਕਦੀ ਹੁੰਦੀ ਐ, ਚੱਕਣਾ ਪਊਗਾ।
ਲੈ ਕਿੱਡਾ ਮੋਟਾ ਹੋ ਰਿਹਾ।
ਹੋ ਸੁੱਖ ਨਾ ਹੋਵੇ ਨਾ, ਨਜ਼ਰ ਨਾ ਲਾਈ ਤੂੰ ਮੇਰੇ ਪੋਤੇ ਨੂੰ।
ਹਾਏ ਹਾਏ, ਹੁਣ ਮੇਰੀ ਵੀ ਨਜ਼ਰ ਲੱਗੂਗੀ ਹੈ।
ਹਾਂ, ਹੋਰ ਕੀ ਹੈ ਫਿਰ, ਮੋਟਾ ਮੋਟਾ ਕਰੀ ਜਾਂਦੀ ਆ, ਮਾਂ ਦੀ ਨਜ਼ਰ ਤਾਂ ਜ਼ਰੂਰੀ ਲੱਗ ਜਾਂਦੀ ਹੁੰਦੀ ਐ।
ਮੇਰੇ ਤੋਂ ਚੱਕਿਆ ਨਹੀਂ ਹੁੰਦਾ ਬੇਬੇ, ਭਾਰੀ ਹੋ ਰਿਹਾ। ਫਿਰ ਤੂੰ ਚੱਕ ਲਿਆ ਕਰਨਾ।
ਨਹੀਂ, ਮੈਂ ਚੱਕਣ ਜੋਗਰੀ ਹੋਵਾਂ, ਤੈਨੂੰ ਕਿਉਂ ਕਹਾਂ? ਆ ਮੈਨੂੰ ਤਾਂ ਗੋਡਿਆਂ ਨੇ ਲੈ ਲਿਆ। ਕਿਉਂ ਬਾਰੀ ਬਾਰੀ ਕਿਉਂ ਨਹੀਂ ਹੁੰਨੀ ਆ, ਉਹੀ ਰਿਪੀਟ ਕਰਾਈ ਜਾਂਦੇ ਰਹਿੰਦੇ ਮੇਰੇ ਤੋਂ ਬਾਰੀ ਬਾਰੀ।
ਰਿਪੀਟ।
ਹੋਰ ਕੀ ਆ ਫਿਰ?
ਅੰਗਰੇਜ਼ੀ ਬੋਲਣ ਲੱਗੀ ਬੇਬੇ।
ਅੰਗਰੇਜ਼ੀ ਗੁੱਸੇ 'ਚ ਬੋਲਦੀ ਆ, ਆ ਤੇਰੇ ਵਰਗੇ ਨੂੰ ਸੁਣ ਲੈਣੀ ਆ, ਮਾੜਾ ਮੋਟਾ ਬੋਲ ਲੈਣ ਦਾ ਕਰੋ।
ਜ਼ਰੂਰੀ ਆ ਫਿਰ, ਪੜ੍ਹੀ ਲਿਖੀ ਆ ਬੇਬੇ ਤੂੰ ਹੁਣ।
ਹਾਂ। ਨਹੀਂ, ਮਾੜਾ ਮੋਟਾ ਹੀ ਆ।
ਪਰ ਆ ਗੱਲ ਪਤਾ ਨਹੀਂ ਕਿਉਂ ਅਨਪੜ੍ਹਾਂ ਵਾਲੀ ਕਰ ਦਿੰਦੀ ਆ ਤੂੰ, ਮਿੱਟੀ ਚੱਕ ਲੋ ਕੁਛ ਹੋਰ।
ਭਾਈ, ਵਹਿਮ ਭਰਮ ਤਾਂ ਹੁੰਦੇ ਨੇ, ਇਸ ਤਾਂ ਕਰਦੀਆਂ ਸੀ, ਬਾਕੀ ਤੁਹਾਡੀ ਮਰਜ਼ੀ ਰਹੀ, ਮੇਰੇ ਤਾਂ ਕਹਿਣ ਦਾ ਫਰਜ਼ ਸੀਗਾ।
ਚੱਲ ਚੰਗਾ ਬੇਬੇ, ਛੱਡ ਇਹ ਗੱਲ ਨੂੰ, ਕੋਈ ਨਹੀਂ ਚੱਕਦਿਆ ਕਰੂੰਗੀ ਮਿੱਟੀ। ਮੈਂ ਤੈਨੂੰ ਐਂ ਕਹਿੰਦੀ ਸੀ ਬੇਬੇ, ਫੌਜੀ ਦਾ ਫੋਨ ਨਹੀਂ ਆਇਆ, ਦੇਖੀ ਅੱਜ 25 ਦਿਨ ਹੋ ਗਏ।
ਤੇ ਫਿਰ ਤੂੰ ਫੋਨ ਕੀਤਾ ਮੁੜ ਕੇ? ਉਹਨੇ ਮਹੀਨਾ ਤਾਂ ਕਹਿ ਹੀ ਦਿੱਤਾ ਸੀ ਉਦੋਂ।
ਮੈਂ ਫੋਨ ਤਾਂ ਮੈਂ ਕੀਤਾ ਸੀ, ਫੋਨ ਲੱਗਦਾ ਹੀ ਨਹੀਂਗਾ।
ਫਿਰ ਕੀ ਕਹਿੰਦਾ? ਫਿਰ ਹੁਣ ਖਬਰ ਕਿੱਥੇ ਫਸਿਆ, ਕਿੱਥੇ ਬਦਲੀ ਹੋਈ, ਮੈਨੂੰ ਤਾਂ ਕਾਹੇ ਦਾ ਨਹੀਂ ਪਤਾ ਵੀਰੇ। ਤੂੰ ਤਾਂ ਪਤਾ ਕਰ ਸਕਦੀ ਆ, ਮੈਨੂੰ ਤਾਂ ਨਾ ਫੋਨ ਕਰਨਾ ਆਵੇ, ਨਾ ਚਿੱਠੀ ਲਿਖਣੀ ਆਵੇ, ਨਾ ਪੜ੍ਹਨੀ ਆਵੇ। ਨਾਲੇ ਉਹ ਕਿਹੜੀ ਤਾਰ ਤੂਰ ਜੀ ਕਰਦੇ ਹੁੰਦੇ ਨੇ, ਉਹ ਵੀ ਨਹੀਂ ਕਰਨੀ ਆਉਂਦੀ ਮੈਨੂੰ ਤਾਂ, ਨਾ ਹੀ ਸੁਣਿਆ ਮੈਂ ਤਾਂ।
ਕਹਿੰਦੇ ਤਾਂ ਬਸ ਉਹ ਐਂ ਸੀਗੇ, ਕਹਿੰਦੇ ਮਹੀਨੇ ਦੇ ਵਿੱਚ ਵਿੱਚ ਆ ਜਾਊਂਗਾ। ਹੁਣ ਮਹੀਨੇ 'ਚ ਕੀ ਗੋਡੇ ਰਹਿ ਗਏ ਬੇਬੇ, 5 ਦਿਨ ਤਾਂ ਰਹਿ ਗਏ ਸਾਰੇ।
ਮਹੀਨਾ ਤਾਂ ਹੋਣ ਵਾਲਾ ਫਿਰ। ਚੱਲ ਕੋਈ ਨੀ, ਤੂੰ ਫਿਕਰ ਨਾ ਕਰ।
ਲਾਰੇ ਹੀ ਲਾਈ ਜਾਂਦੇ ਨੇ ਬੇਬੇ ਸੱਚੀ।
ਉਹਨੂੰ ਵੀ ਮਜਬੂਰੀ ਹੈ ਉਹਦਾ।
ਲੈ ਐਡੀ ਕਾਹਦੀ ਮਜਬੂਰੀ ਹੈ ਕਿ ਜਵਾਕ ਦਾ ਮੂੰਹ ਤੱਕ ਨਹੀਂ ਦੇਖਿਆ।
ਉਹਦਾ ਕਿਹੜਾ ਜੀ ਨਹੀਂ ਕਰਦਾ, ਉਹਦਾ ਜੀ ਕਰਦਾ ਉਹਨੂੰ, ਪਰ ਉਹ ਸਰਕਾਰ ਦੇ ਹੱਥਾਂ 'ਚ ਹੀ ਬੰਨਿਆ ਹੋਇਆ, ਉਹ ਕੀ ਕਰੇ। ਕੋਈ ਨੀ, ਆ ਜਾਊਗਾ, ਤੂੰ ਫਿਕਰ ਨਾ ਕਰ।
ਕੋਈ ਨੀ ਜੀ।
ਬਾਹਲਾ ਨਾ ਉਹ ਕਰਿਆ ਕਰ।
ਚੱਲ ਬੇਬੇ, ਮੈਂ ਚਾਹ ਚੂਹ ਬਣਾਉਣੀ ਆ, ਚੰਗਾ।
ਨਹੀਂ, ਬਣਾ ਲਾ ਭਾਈ, ਮੇਰੀ ਤਾਂ ਬਣਾਈ ਨਾ ਭਾਈ, ਗਰਮੀ ਆਈ ਜਾਂਦੀ ਹੈ, ਸਿੱਧੀ ਜੀ ਗੱਲ ਆ।
ਬਾਏ। ਲੈ ਹੁਣ ਚਾਹ ਤਾਂ ਪੀ ਲੈ ਬੇਬੇ, ਫਿਰ ਕਹੇਂਗੀ ਮੇਰਾ ਸਿਰ ਦੁਖਣ ਲੱਗ ਗਿਆ।
ਸਿਰ ਦੁਖਦਾ ਦੁਖੀ ਜਾਵੇ, ਗਰਮੀ ਬਾਹਲੀ ਐ।
ਕੋਈ ਨੀ, ਥੋੜੀ ਜਿਹੀ ਪੀਲੀ ਬਣਾਉਣੀ ਆ।
ਚੰਗਾ, ਤੇਰੀ ਮਰਜ਼ੀ ਐ, ਮੰਨਦੀ ਤਾਂ ਹੁੰਦੀ ਨੀ ਗੱਲ ਤੂੰ। ਮੈਂ ਤੈਨੂੰ ਕਹਿੰਦੀ ਹਾਂ, ਤੂੰ ਵੀ ਨਾ ਪੀ, ਦੁੱਧ ਦੀ ਘੁੱਟ ਬਣਾ ਤੇ ਪੀ ਲਿਆ ਕਰ। ਕੀ ਆ ਚਾਹ ਨੂੰ, ਇੰਨੀ ਗਰਮੀ ਚ ਮਰੇ ਤਾਂ ਜਾਂਦੇ ਆਂਗੇ। ਪਰ ਮਰਜ਼ੀ ਕਰੂਗੀ ਆਪਦੀ, ਤੇਰੀ ਮਰਜ਼ੀ ਹੈ ਭਾਈ।
ਕੀ ਹੋ ਰਿਹਾ ਸਿਰ ਤਾਂ ਐਵੇਂ ਹੀ ਬਾਈ?
ਕੁਛ ਨਹੀਂ ਜੀ, ਬਸ।
ਕੀ ਗੱਲ ਆ ਫਿਰ ਵੀ?
ਬਸ ਜੀ, ਇੱਕ ਗੱਲ ਦੀ ਟੈਨਸ਼ਨ ਹੈ ਮੈਨੂੰ। ਮੈਨੂੰ ਤਾਂ ਆਹੀ ਹੋਇਆ ਪਿਆ, ਆਪਣਾ ਜਵਾਕ ਠੀਕ ਤਾਂ ਹੋਊਗਾ ਜੀ?
ਲੈ ਤੈਨੂੰ ਕਿੰਨੇ ਵਾਰ ਤਾਂ ਕਹਿਤਾ ਵੀ ਜਵਾਕ ਠੀਕ ਹੈਗਾ, ਐਂ ਕੀ ਹੁੰਦਾ ਹੈਗਾ।
ਡਾਕਟਰ ਨਾਲ ਗੱਲ ਕੀਤੀ ਸੀ ਤੁਸੀਂ?
ਹਾਂ, ਡਾਕਟਰ ਮੈਨੂੰ ਸਵੇਰੇ ਮਿਲਿਆ ਸੀਗਾ, ਉਹ ਕਹਿੰਦਾ ਮੈਂ ਆ ਜੂ ਘਰੇ। ਉਹ ਤਾਂ ਮੈਂ ਉਹਨੂੰ ਕਹਿ ਗਿਆ ਸੀ, ਮੈਂ ਕਿਹਾ ਮੈਂ ਖੇਤ ਜਾਣਾ ਹੈਗਾ, ਚੱਲ ਮੈਂ ਉਹਨੂੰ ਫੋਨ ਕਰ ਦੂੰਗਾ ਹੁਣ।
ਪਰ ਆਇਆ ਤਾਂ ਹੈ ਨਹੀਂਗਾ ਜੀ।
ਕੋਈ ਨਾ, ਉਹਦੇ ਨਾਲ ਮੈਂ ਗੱਲ ਕਰਦਾ ਫੋਨ ਤੇ। ਕੁਛ ਨਹੀਂ ਹੁੰਦਾ, ਤੂੰ ਐਵੇਂ ਨਾ ਟੈਨਸ਼ਨ ਲਈ ਜਾਇਆ ਕਰ।
ਹੁਣ ਤਾਂ ਜੀ ਮੈਨੂੰ ਬੇਬੇ ਵੀ ਕਹਿ ਕੇ ਗਈ ਸੀ ਵੀ ਟੈਨਸ਼ਨ ਨਾ ਲਿਆ ਕਰ, ਜਵਾਕ ਠੀਕ ਹੋਊਗਾ, ਵੀ ਜਿੰਨੀ ਟੈਨਸ਼ਨ ਲਏਂਗੀ ਓਨਾ ਜਵਾਕ ਤੇ ਅਸਰ ਪੈਂਦਾ।
ਹਾਂ, ਇਹ ਤਾਂ ਗੱਲ ਹੈਗੀ ਹੈ।
ਪਰ ਜੀ ਮੈਨੂੰ ਤਾਂ ਲੱਗਦਾ ਨਹੀਂ ਆਪਣਾ ਜਵਾਕ ਠੀਕ ਹੋਊਗਾ।
ਤੂੰ ਐਂ ਕਾਹਤੋਂ ਬੋਲਦੇ ਐ? ਜੇ ਚੰਗਾ ਸੋਚਾਂਗੇ ਨਾ ਫਿਰ ਚੰਗਾ ਹੀ ਹੋਊ, ਜੇ ਮਾੜਾ ਸੋਚਾਂਗੇ ਮਾੜਾ ਹੁੰਦਾ ਹੈ।
ਜੀ ਜਦੋਂ ਆਪਾਂ ਬਾਹਰੋਂ ਜਾ ਕੇ ਦਵਾਈ ਲੈ ਆਏ, ਉਹਨਾਂ ਰਿਪੋਰਟਾਂ ਦਿਖਾਏ ਆਏ, ਜਦੋਂ ਉਹਨਾਂ ਨੇ ਕਹਿਤਾ, ਉਹਨਾਂ ਪਿੰਡ ਵਾਲੇ ਡਾਕਟਰ ਵੀ ਆਹੀ ਗੱਲ ਕਹੂਗਾ ਜਿਹੜੀ ਉਹਨਾਂ ਨੇ ਕਹੀ ਆ।
ਚੱਲ ਕੋਈ ਨਾ, ਬਾਕੀ ਨਾ ਡਾਕਟਰ ਨੂੰ ਤਾਂ ਦਿਖਾ ਲਈ ਰਿਪੋਰਟ, ਬਾਕੀ ਜਿਹੜਾ ਕੁਛ ਕਿਸਮਤ 'ਚ ਹੋਇਆ ਉਹ ਮਿਲ ਜੂਗਾ ਆਪਾਂ ਨੂੰ, ਹਨਾ।
ਬਸ ਜੀ ਕਿਸਮਤ ਹੀ ਮਾੜੀ ਹੈ ਮੇਰੀ ਤਾਂ।
ਉਹ ਨਹੀਂ ਮਾੜੀ, ਇਹ ਤਾਂ ਬਣਾਉਣੀ ਪੈਂਦੀ ਆ, ਆਪੇ ਚੰਗੀ ਵੀ ਹੋ ਜਾਂਦੀ ਹੈਗੀ। ਜੇ ਆਪਾਂ ਮਾੜਾ ਸੋਚਾਂਗੇ ਮਾੜੀ ਬਣ ਜਾਂਦੀ ਹੈਗੀ।
ਕੀ ਚੰਗਾ ਹੋਊਗਾ ਜੀ, ਮੈਨੂੰ ਤਾਂ ਲੱਗਦਾ ਨਹੀਂ ਅੱਗੇ ਜਾ ਕੇ ਕੁਝ ਚੰਗਾ ਹੋਊਗਾ।
ਚੱਲ ਕੋਈ ਨਾ, ਤੂੰ ਐਵੇਂ ਨਾ ਟੈਨਸ਼ਨ ਲਈ ਜਾ, ਪਹਿਲਾਂ ਆਪਾਂ ਡਾਕਟਰ ਨੂੰ ਤਾਂ ਪੁੱਛ ਲਈਏ ਇੱਕ ਵਾਰ ਕੀ ਕਹਿੰਦਾ ਹੈਗਾ, ਫਿਰ ਨਹੀਂ ਕੋਈ ਹੋਰ ਡਾਕਟਰ ਨੂੰ ਦਿਖਾ ਲਾਂਗੇ ਆਪਾਂ।
ਬਸ ਡਾਕਟਰਾਂ ਦੀ ਫਿਰਦੇ ਰਵਾਂਗੇ ਆਪਾਂ ਤਾਂ, ਬਸ ਐਂ ਗੇੜੇ ਕੱਢਦੇ, ਕਦੇ ਉਹਦੇ ਕੋਲ ਬਾਗੇ, ਕਦੇ ਉਹਦੇ ਕੋਲ ਬਾਗੇ।
ਚੱਲ ਫਿਰ ਕੋਈ ਹੋਰ ਹੱਲ ਵੀ ਨਹੀਂ ਹੈਗਾ ਨਾ, ਅੱਜ ਕੱਲ੍ਹ ਨਾਲ ਡਾਕਟਰਾਂ ਕੋਲ ਬਥੇਰੇ ਇਲਾਜ ਨੇਗੇ, ਸਭ ਕੁਝ ਹੋ ਜਾਂਦਾ ਹੈਗਾ।
ਦੇਖ ਲਿਓ ਜੀ ਡਾਕਟਰ ਕੀ ਕਹਿੰਦਾ, ਜਿਵੇਂ ਡਾਕਟਰ ਕਹੂਗਾ ਮੈਂ ਤਾਂ ਉਵੇਂ ਹੀ ਕਰ ਲੂੰਗੀ।
ਠੀਕ ਹੈ, ਚੱਲ ਕੋਈ ਨਾ, ਮੈਂ ਫੋਨ ਕਰਕੇ ਪੁੱਛ ਹੀ ਲੈਣਾ ਉਹਨੂੰ, ਸੱਦ ਹੀ ਲੈਣਾ, ਘਰੇ ਹੀ ਸੱਦ ਲੈਣਾ।
ਪੁੱਛ ਲਓ ਜੀ, ਕਰਕੇ ਦੇਖਿਓ ਫੋਨ।
ਐਂ ਟੈਨਸ਼ਨ ਲੈ ਤੂੰ ਤਾਂ ਨਹੀਂ ਕੁਛ ਬਣਨਾ ਹੈਗਾ ਫਿਰ।
ਕੀ ਕਰਾਂ ਇਹ ਜੀ, ਟੈਨਸ਼ਨ ਤਾਂ ਹੁੰਦੀ ਆ।
ਹੈਲੋ, ਹਾਂ ਬਈ ਮੈਂ ਘਰੇ ਆ ਗਿਆ ਸੀ, ਤੁਸੀਂ ਘਰੇ ਆ ਜਾਓ। ਠੀਕ ਹੈ ਠੀਕ ਹੈ। ਲੈ ਕਹਿੰਦਾ ਆ ਜਾਣਾ, ਕਹਿੰਦਾ 5-7 ਮਿੰਟਾਂ 'ਚ ਆ ਜਾਣਾ, ਦੁਕਾਨ ਤੇ ਸੀਗਾ ਕਹਿੰਦਾ।
ਕੀ ਕਹਿੰਦਾ ਜੀ? ਅੱਛਾ, ਤੇ ਰਿਪੋਰਟਾਂ ਮੈਂ ਕੱਢ ਕੇ ਰੱਖ ਦੂੰਗੀ, ਫਿਰ ਤੁਸੀਂ ਦਿਖਾ ਦਿਓ।
ਹਾਂ ਰਿਪੋਰਟਾਂ ਕੱਢ ਲਾ, ਦਿਖਾ ਦਿੰਦੇ ਹੈਗੇ।
ਚੰਗਾ।
ਜਾਂ ਤੂੰ ਰਿਪੋਰਟਾਂ ਕੱਢ ਦਿਖਾ ਦੇ ਫਿਰ।
ਪੱਕਾ ਜੀ ਠੀਕ ਤਾਂ ਹੋਊਗਾ ਨਾ ਜੀ ਆਪਣਾ ਜਵਾਕ?
ਉਹ ਸਭ ਕੁਛ ਠੀਕ ਹੋ ਜਾਊਗਾ, ਕਿਉਂ ਮਾੜਾ ਸੋਚੀ ਜਾਂਦੇ ਆ?
ਮਾੜਾ ਜੀ ਮੈਂ ਸੋਚਦੀ ਨਹੀਂ ਸੀ, ਬਸ ਡਾਕਟਰ ਨੇ ਮੈਨੂੰ ਟੈਨਸ਼ਨ ਜੀ ਪਾਤੀ ਜਦੋਂ ਦੇ ਆਪਾਂ ਉੱਥੋਂ ਆਏ ਨਾ, ਬਸ ਮੇਰੇ ਤਾਂ ਆਹੀ ਗੱਲ ਦਿਮਾਗ 'ਚ ਨਹੀਂ ਜਾਂਦੀ।
ਕੋਈ ਨਾ, ਤੂੰ ਐਂ ਨਾ ਦਿਮਾਗ 'ਚੋਂ ਇਹ ਗੱਲ ਕੱਢ ਦੇ, ਬਾਕੀ ਆ ਡਾਕਟਰਾਂ ਦਾ ਪਤਾ ਹੀ ਲੱਗ ਜੂ ਕੀ ਹੈਗਾ।
ਤੁਹਾਨੂੰ ਤਾਂ ਨਹੀਂ ਫਿਕਰ ਹੈਗਾ, ਮੈਨੂੰ ਤਾਂ ਹੈਗਾ ਹੀ ਆ।
ਲੈ ਮੈਨੂੰ ਫਿਕਰ ਕਿਉਂ ਨਹੀਂ ਹੈਗਾ, ਮੈਨੂੰ ਵੀ ਤਾਂ ਟੈਨਸ਼ਨ ਹੈਗੀ, ਪਰ ਹੁਣ ਕਰੀਏ ਕੀ, ਬਾਹਰ ਵੀ ਕੰਮ ਦੇਖਣੇ ਪੈਂਦੇ ਨੇਗੇ। ਜੇ ਇਕੱਲੀ ਟੈਨਸ਼ਨ ਲੈ ਕੇ ਘਰੇ ਬੈਠੇ ਰਹੇ ਫਿਰ ਕੀ ਬਣੂਗਾ?
ਤੁਸੀਂ ਤਾਂ ਹੀ ਫਿਰਦੇ ਹੋ ਮਸਤ ਹੋਏ, ਮੈਂ ਇਕੱਲੀ ਇੱਥੇ ਘਰੇ ਰਹਿ ਜਾਂਦੀ ਆ, ਮੈਨੂੰ ਤਾਂ ਉਹੀ ਗੱਲ ਦਿਮਾਗ ਤੇ ਚੜੀ ਜਾਂਦੀ ਉਤਰੀ ਜਾਂਦੀ ਆ।
ਚੱਲ ਕੋਈ ਨਾ, ਮੈਂ ਤਾਂਹੀਓ ਤਾਂ ਹੁਣ ਖੇਤ ਨਹੀਂ ਗਿਆ ਤੇਰੇ ਕਰਕੇ, ਮੈਨੂੰ ਪਤਾ ਸੀਗਾ ਵੀ ਤੂੰ ਟੈਨਸ਼ਨ ਲਏਂਗੀ।
ਉਧਰੋਂ ਮੰਮੀ ਨਾ ਫੋਨ ਕਰਕੇ ਪੁੱਛਦੀ ਆ ਨਾ ਵਾਸਤਾ।
ਚੱਲ ਉਹ ਤਾਂ ਹੁਣ ਤੂੰ ਗੱਲ ਹੀ ਨਾ ਕਰਾ, ਨਾ ਹੀ ਉਹਨੂੰ ਦੱਸੀ ਵੀ ਨਾ। ਪਹਿਲਾਂ ਤੂੰ ਨੇਹਾ ਹੋਰਾਂ ਨੂੰ ਦੱਸਤਾ, ਉਹ ਆ ਗਏ। ਜੇ ਉਹਦਾ ਫੋਨ ਆਇਆ ਬੇਬੇ ਨਾਲ, ਉਹਨੂੰ ਦੱਸੀ ਵੀ ਨਾ।
ਮੈਨੂੰ ਤਾਂ ਲੱਗਦਾ ਨਹੀਂ ਆਊਗਾ ਫੋਨ, ਦੱਸੂਗੀ ਤਾਂ ਤਾਂ ਹੀ ਜੇ ਫੋਨ ਆਊਗਾ।
ਹੁਣ ਪਹਿਲਾਂ ਨੇਹਾ ਦੇਖ ਲੈ, ਗਰਮੀ ਦੇ ਵਿੱਚ ਇੰਨੀ ਜਾ ਕੇ ਗਈਆਂ ਨੇ।
ਉਹ ਜੀ ਉਹਨਾਂ ਨੂੰ ਵੀ ਟੈਨਸ਼ਨ ਹੋ ਗਈ, ਉਹਨਾਂ ਨਾਲ ਇਹ ਹੋ ਗਿਆ ਵੀ ਮਸਾਂ ਤਾਂ ਸੁਣੀ ਸੀ ਰੱਬ ਨੇ, ਵੀ ਫੇਰ ਆਹੀ ਗੱਲ ਹੋ ਗਈ।
ਹੋਰ ਉਹਨਾਂ ਦਾ ਵੀ ਜਵਾਕ ਛੋਟਾ ਨਾ, ਗਰਮੀ ਚ ਲਈ ਫਿਰਦੇ, ਜੇ ਕੋਈ ਬਿਮਾਰ ਹੋ ਗਿਆ ਆਪਣਾ ਨਾ ਹੋਊਗਾ, ਅਗਲਾ ਕਹਿ ਦੂ ਵੀ ਉਹਨਾਂ ਕਰਕੇ ਗਏ ਸੀਗੇ।
ਮੈਂ ਤਾਂ ਦੱਸਣਾ ਨਹੀਂ ਸੀਗਾ ਜੀ, ਤੁਸੀਂ ਫੋਨ ਕਰ ਲਿਆ, ਉਹ ਤਾਂ ਤਾਂ ਦੱਸਣਾ ਪੈ ਗਿਆ ਮੈਨੂੰ।
ਚੱਲ ਹੋਰ ਐਂ ਸੀਗਾ ਵੀ ਨਾ ਆਉਂਦੇ ਤਾਂ ਵਧੀਆ ਸੀਗਾ।
ਤੇ ਪਹੁੰਚ ਗਏ ਘਰੇ ਨੇਹਾ ਹੋਰੀ?
ਹਾਂ ਉਹ ਤਾਂ ਪਹੁੰਚ ਗਏ ਹਨ।
ਜੇ ਗੱਲ ਹੋ ਗਈ ਸੀ ਤੁਹਾਡੀ?
ਹਾਂ ਹਾਂ, ਹੋ ਗਈ ਸੀ ਗੱਲ।
ਚਲ ਠੀਕ ਹੈ, ਮੈਂ ਰਿਪੋਰਟਾਂ ਹੀ ਕੱਢਦਾ ਜੀ, ਤੇ ਤੁਸੀਂ ਦਿਖਾ ਦਿਓ।
ਠੀਕ ਹੈ।
ਹੁਣ ਟੈਨਸ਼ਨ ਲੈ ਤੂੰ ਵੀ ਕੀ ਬਣਦਾ ਗਾ, ਜਿਹੜਾ ਕੁਛ ਕਿਸਮਤ 'ਚ ਹੈ ਉਹੀ ਮਿਲੂਗਾ। ਚੱਲ ਦਿਖਾਉਣੇ ਡਾਕਟਰ ਨੂੰ ਰਿਪੋਰਟ ਕਰਾ।
ਆਏ ਤਾਂ ਹੈ ਨਹੀਂ ਜੀ ਡਾਕਟਰ।
ਬਸ ਆਉਣ ਵਾਲਾ ਹੀ ਹੈਗਾ। ਕੋਈ ਨਾ, ਤੂੰ ਐਵੇਂ ਟੈਨਸ਼ਨ ਨਾ ਲਈ ਆ, ਸਹੀ ਹੋਊ ਸਾਰਾ ਕੁਛ।
ਸਹੀ ਹੋਊਗਾ ਜੀ, ਮੈਨੂੰ ਤਾਂ ਲੱਗਦਾ ਕੁਛ ਸਹੀ ਹੋਊਗਾ।
ਚੱਲ ਦਿਖਾ ਤਾਂ ਦਈਏ ਇੱਕ ਵਾਰੀ। ਆ ਗਿਆ ਡਾਕਟਰ।
ਦਿਖਾ ਲਓ।
ਹੋਰ ਬਈ ਮੰਗੇ?
ਠੀਕ ਹੈ ਬਾਈ, ਵਧੀਆ।
ਠੀਕ ਆ।
ਹਾਂ ਹਾਂ, ਠੀਕ ਹੈ ਜੀ। ਇੱਕ ਆਹ ਰਿਪੋਰਟ ਦਿਖਾਉਣੀ ਸੀ ਦੇਖੀ।
ਰਿਪੋਰਟ ਤਾਂ ਬਈ ਦਿਖਾਉਂਦੀ ਹੈ ਕਿ ਬੱਚੇ ਦੀ ਧੜਕਣ ਨਹੀਂ ਬਣ ਰਹੀ।
ਅੱਛਾ ਜੀ।
ਉਹਨਾਂ ਨੇ ਸਹੀ ਕਿਹਾ ਸੀਗਾ।
ਹਾਂ, ਹੁਣ ਡਾਕਟਰ ਨੇ ਕਿਹਾ ਸੀਗਾ ਸਾਨੂੰ ਬਈ, ਸ਼ਹਿਰ ਵਾਲੇ ਨੇ ਵੀ।
ਹੁਣ ਸ਼ਾਇਦ ਇਹ ਹੱਲ ਹੋਣਾ ਮੁਸ਼ਕਲ ਹੀ ਆ।
ਮਤਲਬ ਵੀਰੇ ਮੁਸ਼ਕਲ?
ਮਤਲਬ ਭਾਬੀ, ਜਿਹੜੇ ਬੱਚੇ ਦੀ ਧੜਕਣ ਨਹੀਂ ਨਾ ਬਣਦੀ, ਉਹ ਫਿਰ ਸਮਝਦੀ ਆ ਤੂੰ ਮੰਗੇ, ਉਹ ਵਾਧਾ ਫੁੱਲਦਾ ਨਹੀਂ ਹੈਗਾ ਭਾਬੀ। ਤੇ
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ।
ਹੁਣ ਬਈ ਫਿਰ ਇਹਦਾ ਕੋਈ ਹੱਲ ਨਹੀਂ ਹੈਗਾ?
ਇਹਦਾ ਤਾਂ ਇੱਕੋ ਹੀ ਹੱਲ ਆ ਬਈ, ਤੂੰ ਨਾ ਅਬੋਰਸ਼ਨ ਕਰਵਾ ਦੇ।
ਠੀਕ ਹੈ।
ਠੀਕ ਆ, ਨਹੀਂ ਜੇ ਨਾ ਕਰਵਾਇਆ ਤਾਂ ਗਾਹਾਂ ਭਾਬੀ ਨੂੰ ਖਤਰਾ ਹੋ ਸਕਦਾ।
ਬਈ ਮਸਾਂ ਤਾਂ ਰੱਬ ਨੇ ਸੁਣੀ ਸੀਗੀ ਇੰਨੇ ਸਾਲਾਂ ਬਾਅਦ, ਤੈਨੂੰ ਪਤਾ ਹੈ।
ਚੱਲ ਇਹ ਵੀ ਮੰਗੇ ਹੁਣ ਪਰਮਾਤਮਾ ਦਾ ਹੁਕਮ ਹੀ ਆ ਨਾ। ਤੇ ਬਾਕੀ ਇਹ ਮੇਰੇ ਹਿਸਾਬ ਨਾਲ ਯਾਰ ਸ਼ਾਇਦ ਪੀਲੀਏ ਕਰਕੇ ਹੀ ਹੋਇਆ ਗਾ।
ਠੀਕ ਹੈ।
ਕਿਉਂ ਮੌਕੇ ਤੇ ਤੁਸੀਂ ਗੌਰ ਨਹੀਂ ਕਰੀ ਹੋਣੀ, ਕਮਜ਼ੋਰੀ ਪੈ ਗਈ ਤਾਂ ਕਰਕੇ ਹੋ ਗਿਆ। ਤੇ ਬਾਕੀ ਕੋਈ ਨਾ, ਪਰਮਾਤਮਾ ਤੇ ਭਰੋਸਾ ਰੱਖ ਹੈਂ, ਕੋਈ ਲੋੜ ਹੋਈ ਤਾਂ ਮੈਨੂੰ ਦੁਬਾਰਾ ਕਾਲ ਕਰ ਲਈ। ਠੀਕ ਆ।
ਠੀਕ ਹੈ ਬਾਈ, ਕੋਈ ਗੱਲ ਨਹੀਂ। ਹੋਰ ਚਾਹ ਬਣਾਈਏ ਬਈ?
ਨਾ ਬਸ ਬਈ।
ਪਰਮਾਤਮਾ ਨੇ ਮਸਾਂ ਸੁਣੀ ਸੀਗੀ, ਫਿਰ ਉਸੇ ਮੋੜ ਤੇ ਲਿਆ ਕੇ ਖੜੇ ਕਰਤਾ।
ਕਿਉਂ ਰੱਬਾ ਐਂ ਕੀਤਾ ਮੇਰੇ ਨਾਲ? ਹਰ ਵਾਰੀ ਐਂ ਕਰਦਾ, ਇਹ ਤੂੰ ਚੰਗਾ ਤਾਂ ਨਾ ਹੀ ਦਿੰਦਾ ਮੈਨੂੰ। ਐਂ ਤਾਂ ਆਸ ਸੀ ਵੀ ਹੁੰਦਾ ਨਹੀਂ, ਹੁਣ ਦੇ ਕੇ ਵੀ ਮੇਰੇ ਤੋਂ ਖੋਹ ਲਿਆ। ਇਹੋ ਜਿਹਾ ਮੈਂ ਕੀ ਪਾਪ ਕੀਤਾ ਜਿਹੜੀ ਮੈਨੂੰ ਸਜ਼ਾ ਮਿਲੀ ਜਾਂਦੀ ਆ?
ਬਸ ਫਿਰ ਤਾਂ ਹੁਣ ਚੁੱਪ ਕਰ, ਕੀ ਫਾਇਦਾ ਗਾ ਹੁਣ ਰੋਣ ਦਾ?
ਮੈਨੂੰ ਤਾਂ ਪਹਿਲੇ ਪਤਾ ਸੀਗਾ ਜੀ, ਡਾਕਟਰ ਨੇ ਇਹੀ ਗੱਲ ਕਹਿਣੀ ਆ।
ਉਹ ਡਾਕਟਰ ਨੇ ਤਾਂ ਉਹੀ ਗੱਲ ਕਹਿਣੀ ਹੈ ਜਿਹੜੀ ਰਿਪੋਰਟ 'ਚ ਹੈ, ਉਹਨੇ ਕਿਹੜਾ ਕੋਲੋਂ ਬਣਾ ਕੇ ਗਿਆ ਸੀ ਕੋਈ ਗੱਲ?
ਕੋਲੋਂ ਤਾਂ ਨਹੀਂ ਬਣਾਈ ਜੀ, ਮੈਂ ਤਾਂ ਤੁਹਾਨੂੰ ਪਹਿਲੇ ਕਹੀ ਜਾਂਦੀ ਸੀ ਵੀ ਆਪਣੇ ਜਵਾਕ ਨੂੰ ਕੁਝ ਹੋਊਗਾ ਤਾਂ ਨਹੀਂ ਜੀ, ਠੀਕ ਤਾਂ ਹੋਊਗਾ। ਐਵੇਂ ਝੂਠੇ ਦਿਲਾਸੇ ਦੇਈ ਗਏ ਤੁਸੀਂ ਮੈਨੂੰ।
ਚੱਲ ਕੋਈ ਨਾ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ ਹੁਣ। ਜੇ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਨਾ, ਦੁਬਾਰੇ ਮਿਲ ਜੂਗਾ।
ਕੀ ਦੁਬਾਰੇ ਮਿਲ ਜੂਗਾ ਜੀ? ਇਹ ਤੋਂ ਚੰਗਾ ਤਾਂ ਵਾਹਿਗੁਰੂ ਮੈਨੂੰ ਨਾ ਹੀ ਦਿੰਦਾ। ਇਹ ਤਾਂ ਸੀਗਾ ਵੀ ਹੈ ਨਹੀਂ ਮੇਰੇ ਕੋਲ।
ਚੱਲ ਕੋਈ ਨਾ, ਉਹਨੇ ਵੀ ਕੁਛ ਸੋਚ ਸਮਝ ਕੇ ਦਿੱਤਾ ਹੋਊਗਾ।
ਕੀ ਸੋਚ ਸਮਝ ਕੇ ਦਿੱਤਾ? ਕੁਝ ਨਹੀਂ ਸੋਚਿਆ ਮੇਰੇ ਬਾਰੇ ਤਾਂ।
ਚੱਲ ਹੁਣ ਰੋਣ ਨਾਲ ਕੁਛ ਨਹੀਂ ਬਣਨਾ ਹੈਗਾ। ਕੱਲ ਨੂੰ ਆਪਾਂ ਜਾ ਕੇ ਡਾਕਟਰ ਨੂੰ ਦਿਖਾ ਦਿੰਦੇ ਹਾਂ, ਠੀਕ ਹੈ?
ਹੁਣ ਕੀ ਕਰਾਂਗੇ ਡਾਕਟਰ ਕੋਲ ਜਾ ਕੇ? ਕੀ ਕਹਿ ਕੇ ਗਿਆ ਡਾਕਟਰ?
ਉਹ ਕੇਰਾ ਤਾਂ ਦਿਖਾਉਣਾ ਹੀ ਪਊਗਾ ਹੁਣ।
ਡਾਕਟਰ ਕੀ ਕਹਿ ਕੇ ਗਿਆ ਤੁਹਾਨੂੰ?
ਉਹ ਡਾਕਟਰ ਕਹਿ ਕੇ ਗਿਆ ਵਾਸ਼ਨ ਕਰਾ ਦਿਓ, ਨਹੀਂ ਤੇਰੀ ਜਾਨ ਨੂੰ ਖਤਰਾ ਹੈਗਾ।
ਅਬੋਰਸ਼ਨ?
ਹਾਂ, ਵਾਸ਼ਨ ਤਾਂ ਕਰਾਉਣਾ ਹੀ ਪਊਗਾ ਨਾ ਫਿਰ, ਹੋਰ ਤਾਂ ਕੋਈ ਹੱਲ ਵੀ ਨਹੀਂ ਹੈਗਾ ਹੁਣ। ਤੂੰ ਐ ਕਰੀਂ, ਨੇਹਾ ਨਾਲ ਗੱਲ ਕਰ ਲਈ, ਉਹਨੂੰ ਦੱਸ ਦੀ ਵੀ ਆਹ ਗੱਲ ਹੋ ਗਈ।
ਮੇਰੇ ਤੋਂ ਨਹੀਂ ਹੁੰਦੀ ਜੀ ਨੇਹਾ ਨਾਲ ਗੱਲ, ਐਡੀ ਵੱਡੀ ਗੱਲ ਮੈਂ ਉਹਨਾਂ ਨਾਲ ਕਿਵੇਂ ਕਰ ਲੂੰ? ਤੁਸੀਂ ਕਰ ਲਿਓ।
ਕੋਈ ਨਾ, ਤੂੰ ਗੱਲ ਕਰਕੇ ਉਹਨੂੰ ਦੱਸ ਦੀ ਤੇ ਉਹ ਵੀ ਆ ਜਾਊਗੀ ਉੱਥੇ।
ਠੀਕ ਹੈ ਜੀ। ਕਿਹੜੇ ਮੂੰਹ ਨਾਲ ਗੱਲ ਕਰੂੰਗੀ ਮੈਂ? ਵਿਚਾਰੀ ਜਵਾਕੜੀ ਵੀ ਟੈਨਸ਼ਨ ਲੈ ਜੂਗੀ।
ਉਹ ਕੋਈ ਨਾ, ਉਹਨੂੰ ਦੱਸਣਾ ਤਾਂ ਪਊਗਾ ਹੀ ਫਿਰ, ਹੋਰ ਹੱਲ ਵੀ ਨਹੀਂ ਹੈਗਾ। ਉਹ ਆਪਣੇ ਨਾਲ ਵਗ ਚੱਲੂਗੀ।
ਠੀਕ ਹੈ ਜੀ, ਕਰ ਲੂੰਗੀ ਮੈਂ ਗੱਲ ਨੇਹਾ ਨਾਲ।
ਨਾਲੇ ਉਹਦਾ ਕਿੰਨਾ ਚਾਅ ਸੀਗਾ।
ਚਾਅ ਤਾਂ ਜੀ ਸਾਰਿਆਂ ਨੂੰ ਸੀਗਾ ਆਪਾਂ ਨੂੰ।
ਚੱਲ ਫਿਰ ਇੱਕ ਵਾਰ ਉਹਨੂੰ ਦੱਸ ਦੀ ਤੇ ਉਹ ਆ ਜਾਊਗੀ, ਠੀਕ ਹੈ? ਤੇ ਆਪਾਂ ਵਗ ਚੱਲਾਂਗੇ ਕੱਲ੍ਹ ਨੂੰ।
ਠੀਕ ਹੈ ਜੀ।
ਪੁੱਤ ਨੇਹਾ।
ਹਾਂ ਬੇਬੇ।
ਮੇਰੀ ਗੱਲ ਸੁਣ।
ਹੂੰ।
ਤੇਰੀ ਭਰਜਾਈ ਦਾ ਪਤਾ ਤਾਂ ਲੈ ਫੋਨ ਕਰਕੇ, ਕਿਵੇਂ ਹੈਗੀ ਆ ਹੁਣ?
ਲਾਇਆ ਸੀ ਮੈਂ, ਅੱਧਾ ਕੁ ਘੰਟਾ ਹੋ ਗਿਆ।
ਫਿਰ?
ਚੱਕਿਆ ਨਹੀਂ ਹੈਗਾ, ਪਈ ਹੋਊਗੀ।
ਹਾਂ, ਤੇ ਮੰਗਾ ਵੀ ਨਹੀਂ ਹੋਣਾ ਕੋਲੇ, ਨਹੀਂ ਉਹੀ ਚੱਕ ਲੈਂਦਾ ਹਨਾ।
ਹਾਂ, ਬਾਈ ਤਾਂ ਤੈਨੂੰ ਪਤਾ ਖੇਤ ਜਾ ਵੜਦਾ ਬੇਬੇ।
ਉਹਨੂੰ ਕੰਮ।
ਸਾਰਾ ਸਾਰਾ ਦਿਨ ਉਹ ਆਉਂਦਾ ਨਹੀਂ ਹੈਗਾ। ਨਾਲ ਮੈਂ ਪਹਿਲਾਂ ਵੀ ਉਹਨੂੰ ਉੱਦੇ ਵੀ ਕਹਿ ਕੇ ਆਈ ਹਾਂ, ਮੈਂ ਕਿਹਾ ਵੀ ਧਿਆਨ ਰੱਖਿਆ ਕਰ, ਘਰੇ ਬਹਿ ਜਾ ਕਰ ਟਿਕ ਕੇ, ਮਜ਼ਾਲਾ ਟਿਕ ਜੂਗਾ।
ਹਾਂ, ਉਹ ਫਿਰ ਕੰਮ ਵੀ ਉਹਨੇ ਕਰਨਾ ਪੁੱਤ, ਕੀ ਉਹਦੇ ਕਿਹੜਾ ਸਾਰੇ ਆ ਕੁਛ, ਵਿਹਲਾ ਹੋਵੇ ਤਾਂ ਹੀ ਬੈਠੇ ਘਰੇ। ਗੱਲ ਇਹ ਹੈ ਨਾ।
ਐਂ ਥੋੜੀ ਹੁੰਦਾ ਬੇਬੇ, ਪਰ ਭਾਬੀ ਤੋਂ ਪਿਆਰਾ ਤਾਂ ਨਹੀਂ ਹੈਗਾ ਕੁਛ।
ਉਹ ਉਹੀ ਤਾਂ ਗੱਲ, ਉਹ ਤਾਂ ਦੇਖਣਾ ਉਹਨੇ ਦੇਖਣਾ ਫਿਰ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਭਾਬੀ, ਰੋਈ ਕਿਉਂ ਜਾਨੀ ਆ? ਕੀ ਹੋ ਗਿਆ?
ਮੇਰਾ ਡਾਕਟਰ ਕਹਿੰਦਾ ਅਬੋਰਸ਼ਨ ਕਰਾਉਣਾ ਪਊਗਾ।
ਜਵਾਕ ਦੀ ਧੜਕਣ ਨਹੀਂ ਬਣੀ।
ਅੱਛਾ ਭਾਬੀ,
ਹੋਰ ਨੇਹਾ।
ਚੱਲ ਕੋਈ ਨਹੀਂ ਭਾਬੀ, ਹੌਸਲਾ ਥੋੜੀ ਛੱਡੀਦਾ ਹੁੰਦਾ, ਕੋਈ ਨਹੀਂ ਦੁਬਾਰੇ ਹੋ ਜਾਊਗਾ।
ਨੇਹਾ, ਹੁਣ ਦੁਬਾਰਾ ਕੀ ਪਤਾ ਕਦੋਂ ਹੋਇਆ, ਕਿੰਨੇ ਟਾਈਮ ਬਾਅਦ ਸੁਣੀ ਸੀ, ਤੈਨੂੰ ਵੀ ਪਤਾ ਰੱਬ ਨੇ।
ਭਾਬੀ ਉਹ ਤਾਂ ਮੈਨੂੰ ਪਤਾ, ਪਰ ਕੋਈ ਨਹੀਂ, ਤੂੰ ਰੋ ਨਾ।
ਨਾ ਹੀ ਸੁਣਦਾ ਇਹ ਐਂ ਤਾਂ ਸੀ ਵੀ ਰੱਬ ਨੇ ਸੁਣੀ ਨਹੀਂ ਬਈ, ਹੈ ਨਹੀਂ ਹੁੰਦਾ ਨਹੀਂ ਸਾਡੇ ਜਵਾਕ, ਸੁਣ ਕੇ ਵੀ ਫਿਰ ਵੀ ਰੱਬ ਨੇ ਇੰਨੀ ਵੱਡੀ ਉਹ ਕਰਤਾ ਮੇਰੇ ਤੋਂ ਮੇਰਾ ਜਵਾਕ।
ਕੋਈ ਨਹੀਂ ਭਾਬੀ, ਐਂ ਆਸ ਨਹੀਂ ਛੱਡਦੇ ਹੁੰਦੇ ਹੈਗੇ, ਕੋਈ ਨਹੀਂ ਦੁਬਾਰੇ ਹੋ ਜਾਊਗਾ। ਐਂ ਰੋ ਨਾ ਤੂੰ, ਚੁੱਪ ਕਰ ਜਾ। ਬਾਈ ਕਿੱਥੇ ਆ?
ਇੱਧਰ ਨਹੀਂ ਗਏ ਹੋਏ ਨੇ।
ਅੱਛਾ, ਬਾਈ ਨੂੰ ਦੱਸਤਾ ਸੀ?
ਹਾਂ, ਉਹਨਾਂ ਨੂੰ ਪਤਾ ਹੈ।
ਚੱਲ ਕੋਈ ਨਹੀਂ ਭਾਬੀ, ਤੂੰ ਮਨ ਨਾ ਹਲਕਾ ਕਰ।
ਜਦੋਂ ਨੇਹਾ ਹੁਣੀ ਨਹੀਂ ਸੁਣੀ, ਫਿਰ ਕਦੋਂ ਸੁਣੂਗਾ ਰੱਬ?
ਕੋਈ ਨਹੀਂ ਭਾਬੀ, ਰੱਬ ਸੁਣੂਗਾ। ਆ ਲੈ ਭਾਬੀ, ਬੇਬੇ ਨਾਲ ਗੱਲ ਕਰ ਲਾ।
ਤੇ ਬਾਅਦ।
ਹੈਲੋ।
ਹੈਲੋ।
ਕੀ ਗੱਲ ਹੋ ਗਈ ਪੁੱਤ, ਰੋਈ ਕਾਹਤੋਂ ਜਾਨੀ ਹੈ ਤੂੰ?
ਬੇਬੇ, ਆਪਦੇ ਕੰਮਾਂ ਨੂੰ ਰੋਈ ਜਾਂਦੀ ਹਾਂ, ਹੋਰ ਕੀ ਕਰਾਂ ਮੈਂ? ਰੋਣਾ ਹੀ ਪੱਲੇ ਹੈ ਮੇਰੇ ਤਾਂ।
ਕਿਉਂ ਕੀ? ਓਹੋ, ਕਿਉਂ ਕਰਮਾਂ ਨੂੰ ਦੋਸ਼ ਦਿੰਨੀ ਹੈ ਕਮਲੀਏ? ਗੱਲ ਕੀ ਹੋ ਗਈ, ਮੈਨੂੰ ਐ ਤਾਂ ਦੱਸ ਦੇ।
ਬੇਬੇ, ਜਵਾਕ ਦੀ ਧੜਕਣ ਨਹੀਂ ਬਣੀ।
ਤੇ ਦਵਾਈ ਨੇ ਕੋਈ ਫਾਇਦਾ ਨਹੀਂ ਕਰਿਆ?
ਕੁਛ ਨਹੀਂ ਕੀਤਾ।
ਹਾਏ ਵੇ ਰੱਬਾ, ਮਸਾਂ ਰੱਬ ਨੇ ਸੁਣੀ ਸੀ, ਕਈ ਵਾਰੇ ਪਹਿਲਾਂ ਊਂ ਨਹੀਂ ਸੁਣੀ ਹੈਗੀ, ਜੇ ਸੁਣੀ ਹੈ ਤਾਂ ਆਹ ਗੱਲ ਬਣੀ ਜਾਂਦੀ ਹੈ ਹੁਣ ਫਿਰ।
ਆਹੀ ਗੱਲ ਤਾਂ ਟੈਨਸ਼ਨ ਆ ਬੇਬੇ ਮੈਨੂੰ, ਜੇ ਸੁਣੀ ਸੀ ਨਾ ਤਾਂ ਵੀ ਕੋਲ ਨਹੀਂ ਰਿਹਾ ਮੇਰਾ ਜਵਾਕ।
ਉਹੀ ਤਾਂ ਗੱਲ ਹੈ ਧੀਏ, ਸਾਨੂੰ ਤਾਂ ਚਾਅ ਨਹੀਂ ਸੀ ਮੈਥੋਂ ਚੱਕਿਆ ਜਾਂਦਾ ਵੀ ਇੱਧਰ ਫਤਿਹ ਹੈ, ਸੁੱਖ ਨਾਲ ਇੱਧਰ ਵੀ ਰੰਗ ਲਾ ਤੇ ਰੱਬ ਨੇ, ਤੇ ਆਹ ਕੀ ਗੱਲ ਬਣ ਗਈ।
ਚਾਅ ਤਾਂ ਬਾਹਲਾ ਸੀ ਬੇਬੇ ਮੈਨੂੰ ਵੀ, ਇੰਨੇ ਟਾਈਮ ਬਾਅਦ ਸੁਣੀ ਹੈ ਹਨਾ, ਮੇਰੇ ਵੀ ਘਰ ਰੌਣਕ ਲੱਗੂਗੀ। ਪਰ ਆਏਂ ਨਹੀਂ ਪਤਾ ਸੀਗਾ ਵੀ ਆਹ ਗੱਲ ਹੋ ਜੂਗੀ।
ਹਾਂ ਪੁੱਤ। ਪੁੱਤ, ਬਹੁਤ ਮਾੜੀ ਗੱਲ ਹੋਈ ਹੈ ਤਾਂ, ਮੈਥੋਂ ਤਾਂ ਆਪ ਨਹੀਂ ਝੱਲੀ ਜਾਂਦੀ, ਮੈਂ ਤਾਂ ਭੱਜੀ ਫਿਰਦੀ ਸੀ ਚਾਅ ਨਾਲ। ਮੇਰੇ ਨੂੰਹ ਦੇ ਭਾਈ ਭਰਜਾਈ ਦੇ ਵੀ ਰੱਬ ਨੇ ਸੁਣੀ ਹੈ, ਰੌਣਕ ਲੱਗ ਜੂ ਘਰੇ, ਕਈ ਸਾਲ ਤੋਂ ਸੁਣੀ ਸੀਗੀ। ਚੱਲ ਧੀਏ, ਰੋ ਨਾ, ਚੁੱਪ ਕਰ, ਕੋਈ ਨਹੀਂ।
ਬੇਬੇ, ਹੋਰ ਮੈਂ ਕੀ ਕਰਾਂ, ਰੋਵਾਂ ਨਾ ਤਾਂ?
ਕੋਈ ਨਹੀਂ ਪੁੱਤ, ਸਭ ਠੀਕ ਹੋ ਜੂ, ਵਾਹਿਗੁਰੂ ਨੇ ਕਰਨਾ, ਆਪਣੇ ਫਿਕਰ ਨਾਲ ਕੁਛ ਨਹੀਂ ਬਣਦਾ ਹੈਗਾ।
ਅੱਜ ਤੱਕ ਤਾਂ ਮੇਰੇ ਨਾਲ ਕੁਝ ਵੀ ਠੀਕ ਨਹੀਂ ਹੋਇਆ ਬੇਬੇ, ਹਰ ਵਾਰ ਮੇਰੇ ਨਾਲ ਗਲਤ ਹੀ ਹੁੰਦਾ ਜਦੋਂ ਵੀ ਹੁੰਦਾ।
ਕੋਈ ਨਹੀਂ ਧੀਏ, ਸਬਰ ਰੱਖ, ਸਭ ਠੀਕ ਹੋ ਜੂ। ਅੱਲਾ ਨੇਹਾ ਨਾਲ ਗੱਲ ਕਰਨੀ ਹੈ ਤੇ ਕਰ ਲਾ ਪੁੱਤ।
ਹੈਲੋ।
ਹਾਂ ਨੇਹਾ।
ਕੋਈ ਨਹੀਂ ਭਾਬੀ, ਤੂੰ ਰੋਣਾ ਚੰਗਾ, ਮੈਂ ਕੱਲ੍ਹ ਨੂੰ ਆ ਜਾਊਂਗੀ ਸਵੇਰੇ ਤੇਰੇ ਕੋਲੇ।
ਠੀਕ ਹੈ ਨੇਹਾ।
ਰੋਈ ਨਾ ਤੂੰ ਚੰਗਾ।
ਮੈਂ ਤੈਨੂੰ ਤਾਂ ਐਂ ਵੀ ਕਹਿੰਦੀ ਸੀ, ਅਸੀਂ ਡਾਕਟਰ ਦੇ ਜਾਵਾਂਗੇ ਸਵੇਰੇ।
ਅੱਛਾ।
ਤੇ ਹਾਂ, ਤੂੰ ਪੱਕਾ ਆ ਜੀ।
ਹਾਂ ਹਾਂ ਭਾਬੀ, ਕੋਈ ਨਹੀਂ, ਮੈਂ ਤੇਰੇ ਨਾਲ ਚੱਲੂੰਗੀ।
ਠੀਕ ਹੈ।
ਚੰਗਾ ਭਾਬੀ, ਧਿਆਨ ਰੱਖੀ ਆਪਦਾ।
ਚੰਗਾ।
ਬੇਬੇ, ਆ ਕੀ ਹੋ ਗਿਆ ਦੇਖੀ।
ਪੁੱਤ, ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ ਸੀ ਉਹ ਹੀ ਹੋ ਗਿਆ। ਆਪਣੇ ਕੁਛ ਸਾਰੀ ਦੀ ਗੱਲ ਨਹੀਂ ਹੈਗੀ ਧੀਏ। ਤੂੰ ਐਂ ਕਰੀ, ਉਹਦਾ ਪਤਾ ਲੈ ਕੇ ਆਈ ਕੱਲ ਨੂੰ, ਵਗ ਜੀ ਠੰਡੇ ਠੰਡੇ।
ਵਗ ਤਾਂ ਮੈਂ ਜਾਊਂਗੀ ਬੇਬੇ, ਪਰ ਮੈਨੂੰ ਤਾਂ ਇੰਨਾ ਚਾਅ ਸੀਗਾ ਵੀ ਮੇਰੇ ਭਾਈ ਦੇ ਘਰੇ ਵੀ ਖੁਸ਼ੀਆਂ ਆ ਜਾਣਗੀਆਂ।
ਪੁੱਤ, ਤੈਨੂੰ ਤਾਂ ਚਾਅ ਹੋਣਾ ਹੀ ਸੀ, ਪੇਕੇ ਆ, ਚਾਅ ਤਾਂ ਮੈਨੂੰ ਬਥੇਰਾ ਸੀਗਾ। ਮੇਰੀ ਨੂੰਹ ਦੀ ਆਉਣ ਜਾਣ ਦੀ ਰਿਸ਼ਤੇਦਾਰੀ ਹੈ ਪੇਕੇ, ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਧੀਏ। ਕੋਈ ਨਹੀਂ, ਕੱਲ ਨੂੰ ਤੂੰ ਜ਼ਰੂਰ ਜਾਈ, ਚੰਗਾ ਪੁੱਤ? ਐਂ ਕਰੀ, ਤੂੰ ਕੱਲ ਨੂੰ ਠੰਡੇ ਠੰਡੇ ਵਗ ਜੀ ਤੇ ਮੈਂ ਫਤਿਹ ਨੂੰ ਆਪੇ ਰੱਖ ਲੂੰਗੀ, ਠੀਕ ਹੈ? ਆਪੇ ਸੰਭਾਲ ਲੂੰਗੀ, ਜਮਾ ਨਾ ਫਿਕਰ ਕਰੀ ਤੂੰ। ਤੇ ਤੂੰ ਜਾ ਆਈ, ਸਦੇਹੀ ਵਗ ਜੀ, ਠੀਕ ਹੈ?
ਠੀਕ ਹੈ ਬੇਬੇ, ਕੋਈ ਨਹੀਂ।
ਹਾਂ, ਰੋ ਨਾ ਬਸ ਮੇਰੀ ਧੀ, ਰੋਂਦੇ ਨਹੀਂ ਹੁੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। Peke hunde mava nal ਦਾ ਐਪੀਸੋਡ ਤੁਹਾਨੂੰ ਕਿੱਦਾਂ ਲੱਗ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਅਸੀਂ ਜਿਹੜੇ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਦੇ ਉੱਪਰ ਹੀ ਆ ਜਾਇਆ ਕਰਨ। ਵੀਡੀਓ ਨੂੰ ਦੱਬ ਕੇ ਕਰ ਦਿਓ share. Thank you so much.